ਇਸ ਤੇ ਤੁਰਨ ਨਾਲ ਹੀ ਤੁਹਾਡੀ ਸ਼ੂਗਰ ਹਟ ਜਾਵੇਗੀ। ਬਾਈ, ਆਹ ਜਿਹੜਾ ਫਲ ਆ ਨਾ, ਇਹ ਕੁਦਰਤੀ ਫਲ ਆ। ਤੁਸੀਂ ਇਸ ਨੂੰ ਖੇਤੀ 'ਚ ਲਿਆ ਕੇ ਲੱਖਾਂ ਰੁਪਏ ਕਮਾ ਸਕਦੇ ਹੋ, ਕਿਉਂਕਿ ਇਸ ਨਾਲ ਕਈ ਬਿਮਾਰੀਆਂ ਦੂਰ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਡੀ ਸਿੰਘ ਜੈਲਦਾਰ। ਯਾਰੋ, ਆਹ ਜਿਹੜਾ ਫਰੂਟ ਆ ਨਾ, ਇਹਨੂੰ ਤੁੰਬਾ ਬੋਲਦੇ ਆ ਤੇ ਇਹ ਜਿਹੜਾ ਫਰੂਟ ਆ, ਇਸ ਟਾਈਮ ਆਪਾਂ ਰਾਜਸਥਾਨ ਦੇਖਿਆ ਸੀ। ਧਿਆਨ ਨਾਲ ਦੇਖੋ ਵੀ ਕਈ ਵੇਲੇ ਇਹੋ ਜਿਹਾ ਫਰੂਟ ਆਪਾਂ ਪੰਜਾਬ 'ਚ ਵੀ ਦੇਖਿਆ ਜਿਹੜਾ ਵੇਲਾਂ ਨਾਲ ਲੱਗਿਆ ਹੁੰਦਾ, ਤੇ ਸ਼ਾਇਦ ਇਸ ਨੂੰ ਆਪਾਂ ਇੱਧਰ ਕੋੜ ਤੁੰਬਾ ਬੋਲਦੇ ਆ। ਤੇ ਕਹਿੰਦੇ ਨੇ ਇਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ, ਜਿਵੇਂ ਸ਼ੂਗਰ, ਪੀਲੀਆ, ਗੈਸ ਤੇ ਵਾਲ ਵੀ ਇਹਦੇ ਨਾਲ ਕਾਲੇ ਰਹਿੰਦੇ ਨੇ ਤੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਵਾਸਤੇ ਤੁੰਬਾ ਵਰਤਿਆ ਜਾਂਦਾ ਏ। ਕਹਿੰਦੇ ਨੇ ਸ਼ੂਗਰ ਵਾਲਾ ਮਰੀਜ਼ ਇਹਦੇ ਤੇ ਤੁਰੇ ਤਾਂ ਉਹਦੀ ਸ਼ੂਗਰ ਤੁਰਨ ਨਾਲ ਹੀ ਦੂਰ ਹੋ ਜਾਂਦੀ ਆ। ਆਹ ਦੇਖੋ, ਜ਼ਿਮੀਂਦਾਰਾਂ ਨੇ ਇਸ ਨੂੰ ਕਿਵੇਂ ਕੱਟ-ਕੱਟ ਕੇ ਖੇਤਾਂ 'ਚ ਸੁੱਟਿਆ ਹੋਇਆ ਹੈ ਸੁਕਾਉਣ ਦੇ ਲਈ। ਦੂਰ ਦੂਰ ਤੱਕ ਨਜ਼ਰ ਮਾਰੋ, ਤੁਹਾਨੂੰ ਤੁੰਬਾ ਹੀ ਦਿਖੇਗਾ। ਆਹ ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਵਾਂ ਕਿ ਉਹ ਕਿਸਾਨ ਲੱਗਾ ਹੋਇਆ ਇਸ ਨੂੰ ਫੋਲਣ। ਕਿਸਾਨ ਇਸ ਦੀ ਰਾਖੀ ਵੀ ਰੱਖਦੇ ਆ ਲੋਕਾਂ ਤੋਂ ਵੀ ਤੇ ਪੰਛੀਆਂ ਤੋਂ ਵੀ। ਉਹ ਵੇਖੋ ਵੀ ਸਾਹਮਣੇ ਮੰਜਾ ਡਾਹਿਆ ਹੋਇਆ ਕਿਸਾਨ ਨੇ। ਬਈ ਕਹਿੰਦੇ ਆ ਵੀ ਕਿਸਾਨ ਇਸ ਤੋਂ ਲੱਖਾਂ ਰੁਪਏ ਕਮਾ ਰਹੇ ਆ, ਕਿਉਂਕਿ ਇਸ ਦੀ ਦਵਾਈ ਬਣਦੀ ਆ।
आप कहाँ के रहने वाले हो?
पंजाब के।
पंजाब के अंदर नहीं है ये? पंजाब से तो बहुत व्यापारी आते हैं इसको लेने के लिए।
क्या करते हैं, खाते हैं?
दवाई बनती है।
क्या बोलते हैं?
तुम्बा, तुम्बा।
ये किससे तोड़ते हैं? किसी पेड़ से? तो कहाँ से तोड़?
बेल से, बेल से।
बेल से तोड़ के फिर ऐसे क्या, ऐसे क्यों कर देते फिर?
इसको सुखाते हैं।
अच्छा।
इसके बीज बूज निकालते हैं ना।
दवाई बनती है।
दवाई बनती
कितने में बिकता है फिर ये?
है। ये 300 रुपये कुंटल गिल्ला बिकता है, बाद में सूखा इसको 1 कुंटल के 10 किलो माल बचता है ये।
अच्छा।
फिर आगे अंदर, फिर इसके अंदर घूमने से शुगर कम हो जाता है। अच्छा। हाँ, बिल्कुल।
ਅੱਛਾ, ਇਹ ਘੁੰਮਣ ਵਾਲੀ?
इसके अंदर घूमने नहीं कटे हुए तुम्बों के।
हाँ।
फिर भी कम हो जाता है।
शुगर। सूखा कितने का बिकता है फिर जब सूख जाता है?
सूखने पर 4-5 हजार रुपये कुंटल बिकता है ये।
ਯਾਰੋ, ਕੀ ਤੁਸੀਂ ਪਹਿਲਾਂ ਇਹ ਤੁੰਬਾ ਦੇਖਿਆ ਏ? ਕੀ ਤੁਸੀਂ ਵੀ ਇਸ ਦੀ ਖੇਤੀ ਕਰਕੇ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਨੂੰ ਕੋਈ ਫਾਇਦਾ ਹੋ ਸਕਦਾ ਹੈ, ਕਿਉਂਕਿ ਤੁੰਬੇ ਨਾਲ ਕਈ ਬਿਮਾਰੀਆਂ ਦੇ ਇਲਾਜ ਹੁੰਦੇ ਨੇ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਸਾਨੂੰ ਫੇਸਬੁੱਕ ਤੇ ਫੋਲੋ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।